ਕਿਵੇਂ ਹੋ ਸਾਰੇ? ਇੱਧਰ ਅੰਦਰ ਅੰਦਰ ਹੈ ਪ੍ਰੋਗਰਾਮ। ਪਹਿਲਾਂ ਪਹਿਲਾਂ ਫਿਰ ਆਪਾਂ ਉਦਘਾਟਨ ਕਰ ਲਈਏ। ਐਂ ਕਰੋ, ਮੈਂ ਕਹਿੰਦਾ ਪਹਿਲਾਂ ਅੰਦਰ ਆਪਾਂ ਸੰਬੋਧਨ ਕਰ ਲੈਂਦੇ ਹਾਂ, ਫੇਰ ਆ ਕੇ ਕਰ ਜਾਂ ਤਾਂ ਚਲੋ ਫਿਰ ਆਓ, ਫਿਰ ਆਓ ਆਓ ਜੀ। ਸਤਿ ਸ਼੍ਰੀ ਅਕਾਲ, ਕੀ ਹਾਲ ਹੈ ਜੀ? ਆਓ ਕਿਰਪਾ ਹੀ ਤੁਹਾਡਾ ਤੁਹਾਡਾ ਆਸਰਾ ਬਹੁਤ ਹੈ, ਉਹਦੇ ਆਸਰੇ ਬਿਨਾਂ ਤਾਂ ਕੋਈ ਇੱਕ ਪੱਤਾ ਨਹੀਂ ਹਿੱਲ ਸਕਦਾ। ਕਰਨ ਵਾਲਾ ਤਾਂ ਉਹੀ ਸਮਰੱਥ ਹੋਰ। ਸਤਿ ਸ਼੍ਰੀ ਅਕਾਲ, ਕੀ ਹਾਲ ਹੈ? ਅੱਛਾ, ਹੋ ਗਈ। ਵਾਹ ਜੀ ਵਾਹ ਜੀ, ਵਧਾਈਆਂ ਬਹੁਤ ਬਹੁਤ। ਅੰਦਰ ਰੱਖਿਆ ਪ੍ਰੋਗਰਾਮ? ਬਹੁਤ ਅੱਜ ਤਾਂ ਮੌਸਮ ਬਹੁਤ ਵਧੀਆ ਸੀ, ਬਾਹਰ ਰੱਖ ਲੈਂਦੇ ਭਾਵੇਂ। ਠੀਕ ਹੋ ਮਾਤਾ? ਹੋਰ ਇਹ ਤੁਹਾਡਾ ਹੀ ਆਸ਼ੀਰਵਾਦ, ਤੁਹਾਡਾ ਆਸ਼ੀਰਵਾਦ, ਮਾਵਾਂ ਦਾ ਮਾਵਾਂ ਦਾ ਆਸ਼ੀਰਵਾਦ ਹੈ ਸਾਰਾ। ਚਲੋ, ਜਿਉਂਦੇ ਰਹੋ, ਵਸਦੇ ਰਹੋ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਮਾਤਾ। ਹੋਰ ਠੀਕ ਹੋ ਮਾਤਾ? ਆਓ।
ਦੇ ਜੁਝਾਰੂ ਆਗੂ ਆਪਣੇ ਹਲਕੇ ਤੋਂ, ਜਿਨ੍ਹਾਂ ਨੂੰ ਤੁਸੀਂ ਐਮਐਲਏ ਬਣਾਇਆ, ਸੀਐਮ ਸਰਦਾਰ bhagwant mann ਸਾਹਿਬ ਨੇ ਇਹਨਾਂ ਦੀ ਕਾਰਗੁਜ਼ਾਰੀ ਦੇਖਦੇ ਹੋਏ ਇਹਨਾਂ ਨੂੰ ਆਪਣੀ ਕੈਬਨਿਟ ਦੇ ਵਿੱਚ ਮੰਤਰੀ ਬਣਾਇਆ, ਆਪਣੇ ਹਲਕੇ ਦਾ ਮਾਣ ਵਧਾਇਆ। ਉਹ ਆਪਣੇ ਵਿੱਚ ਵਿਰਾਜਮਾਨ ਨੇ। ਉਹਨਾਂ ਦੇ ਨਾਲ ਪਿੰਡ ਦੇ ਪਤਵੰਤੇ ਸੱਜਣ, ਬੀਡੀਓ ਸਾਹਿਬ, ਸਾਡੇ ਬਲਾਕ ਪ੍ਰਧਾਨ ਤੇ ਹੋਰ ਵੱਖ-ਵੱਖ ਨਾਲ ਦੇ ਪਿੰਡਾਂ ਤੋਂ ਆਏ ਪੰਚ ਸਰਪੰਚ ਸਾਹਿਬਾਨ, ਅੱਜ ਬਹੁਤ ਖੁਸ਼ੀ ਦਾ ਮੌਕਾ ਹੈ ਜਿਹਦੇ ਤਹਿਤ ਅਸੀਂ ਇਕੱਠੇ ਹੋਏ ਹਾਂ। ਜਿਹੜੀ ਸੜਕ ਨਸੂੜੀ ਅੱਡੇ ਤੋਂ ਚੱਲ ਕੇ ਪੰਜਰੁੱਖੇ ਹੋ ਕੇ ਤੁਰਮਰੀ ਤੋਂ ਜਾ ਕੇ ਰੌਣੀ ਰੋਡ ਤੇ ਚੜ੍ਹਦੀ ਸੀ, ਉਹਦਾ ਅੱਜ ਅਸੀਂ ਉਦਘਾਟਨ ਕਰਨ ਪਹੁੰਚੇ ਹਾਂ, ਜਿਹੜੀ ਕਿ ਮਾਰਕੀਟ ਕਮੇਟੀ ਖੰਨਾ ਦੇ ਏਰੀਏ 'ਚ ਪੈਂਦੀ ਹੈ, ਜਿਹੜੀ ਮੇਰੇ ਖਿਆਲ ਇਹਨੂੰ ਅੱਠ ਨੌਂ ਸਾਲ ਹੋ ਗਏ ਬਣੀ ਨੂੰ। ਇੰਨੀ ਪੁਰਾਣੀ, ਬੁਰਾ ਹਾਲ, ਖਸਤਾ ਹਾਲ ਆ। ਲੋਕਾਂ ਦੀ ਇਹੀ ਡਿਮਾਂਡ ਸੀ, ਜਦੋਂ ਅਸੀਂ ਆਉਂਦੇ ਸੀ, ਸੌਂ ਸਾਹਿਬ ਇੱਥੇ ਪਹੁੰਚਦੇ ਸੀ, ਇਹੀ ਗੱਲ ਕਹਿੰਦੇ ਸੀ ਵੀ ਸਾਡੀ ਸੜਕ ਬਣਾਓ। ਉਸੇ ਤਹਿਤ ਅਸੀਂ ਉਸੇ ਲੋਕਾਂ ਨੂੰ ਆਉਣਾ ਜਾਣਾ ਬਹੁਤ ਔਖਾ ਸੀ। ਸੋ ਆਪਣੇ ਹਲਕੇ ਦੇ ਨੁਮਾਇੰਦੇ ਸਰਦਾਰ ਤਰਨਪ੍ਰੀਤ ਸੌਂਦ ਸਾਹਿਬ ਤੁਹਾਡੀਆਂ ਹਰ ਮੰਗਾਂ ਨੂੰ ਪਹਿਲ ਦੇ ਉਹਨਾਂ ਨੂੰ ਧਿਆਨ ਨਾਲ ਸੁਣ ਕੇ, ਸਮਝ ਕੇ ਉਹਨੂੰ ਹੱਲ ਕਰਾਉਣ ਵਾਸਤੇ ਹਮੇਸ਼ਾ ਤਤਪਰ ਰਹਿੰਦੇ ਨੇ। ਤੁਸੀਂ ਇੱਕ ਵਾਰ ਗੱਲ ਕਹਿ ਰਹੇ ਹੋ, ਅਸੀਂ ਉਹਨੂੰ ਨੋਟ ਕਰਦੇ ਹਾਂ, ਉਹਨੂੰ ਮਸਲੇ ਨੂੰ ਡੂੰਘਾਈ ਤੱਕ ਜਿਵੇਂ ਜਲਦੀ ਹੋ ਸਕੇ ਹੱਲ ਕਰਾਉਣ ਦੀ ਕੋਸ਼ਿਸ਼ ਕਰਦੇ ਹਾਂ। ਜਿਵੇਂ ਕਿ ਤੁਹਾਡੀ ਸੜਕ, ਜਦ ਸਾਡਾ ਜਦ ਤੁਸੀਂ ਕਿਹਾ ਸੀ ਉਦੋਂ ਹੀ ਇਹਦਾ ਐਸਟੀਮੇਟ ਬਣਾ ਕੇ ਉੱਪਰ ਭੇਜੇ, ਪ੍ਰਾਇੋਰਟੀ ਤੇ ਤੁਹਾਡੀ ਸੜਕ ਹੀ ਮਨਜ਼ੂਰ ਕਰਾਈ। ਇਸ ਤੋਂ ਬਿਨਾਂ ਵੀ ਤੁਹਾਡੇ ਜਿਹੜੇ ਹੋਰ ਹਲਕੇ ਦੇ ਕੰਮ ਨੇ, ਪੰਚਾਇਤਾਂ ਦੇ ਕੰਮ ਨੇ, ਆਪਣੇ ਪੰਚਾਇਤ ਮੰਤਰੀ ਆਪਣੇ ਨਾਲ ਬੈਠੇ ਨੇ, ਆਪਣੇ ਹਲਕੇ ਦੀ ਨੁਮਾਇੰਦਗੀ ਕਰ ਰਹੇ ਨੇ, ਆਪਣਾ ਬੜਾ ਮਾਣ ਹੈ ਇਹਦੇ ਵਿੱਚ। ਹੁਣ ਆਪਣੇ ਪਿੰਡਾਂ ਦੀ ਨੁਹਾਰ ਬਦਲਣ ਦਾ ਬਹੁਤ ਸੁਨਹਿਰਾ ਮੌਕਾ ਹੈ। ਮੈਂ ਸਾਰੇ ਪੰਚਾਂ ਸਰਪੰਚਾਂ ਨੂੰ ਅਪੀਲ ਵੀ ਕਰਦਾ ਵੀ ਹਰੇਕ ਕੰਮ ਪਿੰਡ ਦਾ ਪੂਰੇ ਧਿਆਨ ਨਾਲ ਪਹਿਲ ਦੇ ਆਧਾਰ ਤੇ ਜੋ ਵੀ ਤੁਸੀਂ ਕਰਾਉਣਾ ਚਾਹੁੰਦੇ ਹੋ, ਤੁਸੀਂ ਉਹ ਕਰਾਓ। ਮੰਤਰੀ ਸਾਹਿਬ ਤੋਂ ਜੋ ਵੀ ਤੁਸੀਂ ਮੰਗ ਰੱਖੋਗੇ, ਤੁਹਾਡੀ ਉਹ ਪੂਰੀ ਹੋਊਗੀ। ਤੇ ਬਾਕੀ ਪੰਜਾਬ ਸਰਕਾਰ ਦੀਆਂ ਜੋ ਪ੍ਰਾਪਤੀਆਂ ਨੇ, ਉਹਦੇ ਬਾਰੇ ਮੰਤਰੀ ਸਾਹਿਬ ਤੁਹਾਨੂੰ ਆਪ ਦੱਸਣਗੇ। ਇੰਨਾ ਕੁਝ ਕਹਿੰਦਾ ਹੈ, ਮੈਂ ਧੰਨਵਾਦ ਕਰਦਾ ਤੇ ਮੰਤਰੀ ਸਾਹਿਬ ਨੂੰ ਬੇਨਤੀ ਕਰਦਾ ਕਿ ਉਹ ਸੰਬੋਧਨ ਕਰਨ ਲਈ ਹਾਜ਼ਰ ਹੋਣ।
ਪਰਮ ਸਤਿਕਾਰਯੋਗ ਗੁਰੂ ਸਵਾਰੀ ਗੁਰੂ ਰੂਪੀ ਸਾਧ ਸੰਗਤ ਜੀ, ਹਲਕਾ ਖੰਨਾ ਦੇ ਪਿੰਡ ਤੁਰਮਰੀ ਦੇ ਵਿੱਚ ਰੱਖੀ ਗਈ ਅੱਜ ਇਸ ਉਦਘਾਟਨ ਸਮਾਰੋਹ ਦੇ ਵਿੱਚ ਪਹੁੰਚੀਆਂ ਮੇਰੀਆਂ ਮਾਤਾਵਾਂ, ਮੇਰੀਆਂ ਭੈਣਾਂ, ਬਜ਼ੁਰਗੋ, ਨੌਜਵਾਨ ਵੀਰੋ, ਬੱਚਿਓ, ਆਓ ਗੁਰੂ ਮਹਾਰਾਜ ਦੀ ਫਤਿਹ ਦੀ ਸਾਂਝ ਪਾਓ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਣੇ ਪਿੰਡ ਲਈ ਤੇ ਆਪਣੇ ਨਾਲ ਲੱਗਦੇ ਪਿੰਡਾਂ ਲਈ ਬਹੁਤ ਵੱਡਾ ਦਿਨ ਹੈ, ਬੜਾ ਖੁਸ਼ੀ ਦਾ ਦਿਨ ਹੈ ਕਿ ਜਿਸ ਦਿਨ ਦੀ ਅਸੀਂ ਉਡੀਕ ਕਰ ਰਹੇ ਸੀ, ਲਗਭਗ ਲਗਭਗ ਨੌ ਦਸ ਸਾਲ ਬਾਅਦ ਜਾ ਕੇ ਸਾਡੇ ਇਸ ਪਿੰਡ ਨੂੰ, ਸਾਡੇ ਇਸ ਏਰੀਏ ਨੂੰ ਭਾਗ ਲੱਗਣ ਲੱਗੇ ਨੇ ਔਰ ਬੜੇ ਲੰਬੇ ਅਰਸੇ ਬਾਅਦ ਸਾਡੀ ਇਸ ਪਿੰਡ ਦੀ ਜਿਹੜੀ ਸੜਕ ਹੈ, ਜਿਹੜੀ ਤੁਰਮਰੀ, ਇਹ ਚੱਲਣੀ ਕਿੱਥੋਂ ਹੈ? ਖੰਨੇ ਦੇ ਮਲੇਰਕੋਟਲਾ ਰੋਡ ਤੋਂ ਸ਼ੁਰੂ ਹੋਣੀ। ਖੰਨੇ ਦੇ ਮਲੇਰਕੋਟਲਾ ਰੋਡ ਤੋਂ ਰੌਣੀ ਵਾਇਆ ਪੰਜਰੁੱਖਾ ਤੁਰਮਰੀ, ਇਹ ਜਿਹੜੀ ਸੜਕ ਦਾ ਪੂਰਾ ਇੱਕ ਜਿਹੜਾ ਸਰਕਟ ਹੈ, ਇਹ ਪੂਰੀ ਸੜਕ ਦੀ ਲੰਬਾਈ ਆ ਅੱਠ ਪੁਆਇੰਟ ਚਾਲੀ ਕਿਲੋਮੀਟਰ। ਕਿੰਨੀ? ਅੱਠ ਪੁਆਇੰਟ ਚਾਲੀ ਕਿਲੋਮੀਟਰ। ਔਰ ਇਹਦੇ ਤੇ ਭਗਵੰਤ ਮਾਨ ਸਰਕਾਰ, ਤੁਹਾਡੀ ਆਪਣੀ ਚੁਣੀ ਹੋਈ ਆਮ ਆਦਮੀ ਪਾਰਟੀ ਦੀ ਸਰਕਾਰ, ਇੱਕ ਕਰੋੜ ਵੀਹ ਲੱਖ ਰੁਪਇਆ ਖਰਚਣ ਜਾ ਰਹੀ ਹੈ। ਔਰ ਅੱਠ ਪੁਆਇੰਟ ਚਾਲੀ ਕਿਲੋਮੀਟਰ ਲੰਬੀ ਇਸ ਸੜਕ ਨੂੰ ਐਸੇ ਫੌਲਾਦੀ ਤਰੀਕੇ ਨਾਲ ਬਣਾਇਆ ਜਾਊਗਾ, ਐਸੇ ਮਜ਼ਬੂਤ ਤਰੀਕੇ ਨਾਲ ਬਣਾਇਆ ਜਾਊਗਾ। ਔਰ ਭਗਵੰਤ ਸਿੰਘ ਮਾਨ ਜੀ ਨੇ ਇੱਕ ਗੱਲ ਇਹਦੇ 'ਚ ਬਹੁਤ ਹੀ ਸ਼ਾਨਦਾਰ ਕੀਤੀ ਹੈ, ਜਿਹੜੀ ਬਹੁਤ ਵਧੀਆ, ਮੈਨੂੰ ਬਹੁਤ ਜਚੀ ਇਹ ਗੱਲ। ਉਹ ਕਹਿੰਦੇ ਠੇਕੇਦਾਰ ਉਹ ਬੰਦਾ ਟੈਂਡਰ ਭਰਿਓ ਜਿਹੜਾ ਠੇਕੇਦਾਰ ਫਿਰ ਪੰਜ ਸਾਲ ਦੀ ਇਹਦੀ ਗਰੰਟੀ ਚੱਕ ਸਕਦਾ, ਗਰੰਟੀ। ਹੁਣ ਇਹ ਜਿਹੜੀ ਸੜਕ ਬਣੂਗੀ, ਇਸ ਸੜਕ ਦੀ ਬਾਪੂ ਜੀ ਪੰਜ ਸਾਲ ਦੀ ਗਰੰਟੀ ਹੈ ਠੇਕੇਦਾਰ। ਜੇ ਪੰਜ ਸਾਲ ਆ ਕੋਈ ਇਹਦੇ ਤੇ ਕੋਈ ਕੋਈ ਹੋਰ ਤਰੀਕੇ ਨਾਲ ਖੱਡਾ ਪੈ ਜਾਵੇ, ਕਈ ਵਾਰ ਕੋਈ ਦੇਖਦਾ ਹੀ ਨਹੀਂਗਾ, ਆਪਣਾ ਕੋਈ ਤਵੀਆਂ ਹੀ ਘੜੀਸ ਕੇ ਲੈ ਜਾਵੇ, ਗੱਲ ਵੱਖਰੀ ਹੈ। ਪਰ ਜਾਣੀ ਕਿ ਜੇ ਇਹਦੇ ਮਟੀਰੀਅਲ 'ਚ ਫਰਕ ਪਾਇਆ ਗਿਆ, ਮਟੀਰੀਅਲ 'ਚ ਕੋਈ ਗੁੰਜਾਇਸ਼ ਪਾਈ ਗਈ, ਤਾਂ ਨਾ ਤਾਂ ਫਿਰ ਠੇਕੇਦਾਰ ਨੂੰ ਬਖਸ਼ਾਂਗੇ ਤੇ ਨਾ ਹੀ ਉਸ ਏਰੀਏ ਦੇ ਅਫਸਰ ਨੂੰ ਬਖਸ਼ਾਂਗੇ। ਇਹ ਵੀ ਤੁਹਾਨੂੰ ਗੱਲ ਦੱਸ। ਸੋ ਪੰਜ ਸਾਲ ਲਈ ਇਸ ਸੜਕ ਦੀ ਜ਼ਿੰਮੇਵਾਰੀ ਠੇਕੇਦਾਰ ਦੀ ਹੋਊਗੀ। ਔਰ ਜਿਸ ਤਰੀਕੇ ਨਾਲ ਇਹ ਸੜਕ ਬਣਾ ਕੇ ਤਿਆਰ ਕਰਨ ਲੱਗੇ, ਫਲਾਈਂਗ ਸਕੁਐਡ ਦੀਆਂ ਟੀਮਾਂ ਤੋਂ, ਜਿਨ੍ਹਾਂ ਦਾ ਕੰਮ ਕੀ ਹੈ ਸਿਰਫ ਸੜਕਾਂ ਦਾ ਸੈਂਪਲ ਭਰਨਾ, ਉਹਨਾਂ ਤੋਂ ਸੈਂਪਲ ਭਰਾਵਾਂਗੇ। ਸੈਂਪਲ ਭਰਾ ਕੇ ਲੈਬੋਰਟਰੀ 'ਚ ਟੈਸਟ ਕਰਾਵਾਂਗੇ, ਕਿੰਨੀ ਲੁੱਕ ਪਈ ਹੈ, ਕਿੰਨੀ ਬਜਰੀ ਪਈ ਹੈ, ਕਿਹੜਾ ਮਟੀਰੀਅਲ ਪਿਆ, ਪ੍ਰੀ ਮਿਕਸ ਦਾ ਕਾਰਪੈਟ ਕਿੰਨਾ ਮੋਟਾ ਪਿਆ, ਇਹਦੇ ਉੱਤੇ ਜਿਹੜੀ ਫਾਈਨਲ ਲੇਅਰ ਪੈਣੀ ਹੈ ਕਿੰਨੀ ਮੋਟੀ ਪੈਣੀ ਹੈ, ਉਹਦਾ ਕੀ ਮਟੀਰੀਅਲ ਪੈਣਾ। ਇੱਕ ਇੱਕ ਚੀਜ਼ ਨੂੰ bhagwant mann ਜੀ ਨੇ ਕਿਹਾ ਮੈਂ ਆਪ ਦੇਖੂੰਗਾ ਔਰ ਘੱਟੋ ਘੱਟ ਐਸੀ ਸੜਕ ਬਣਾ ਕੇ ਦੇਵਾਂਗੇ ਅੱਠ ਦਸ ਸਾਲ ਮੇਰੇ ਸੜਕ ਨੂੰ ਟੁੱਟਣ ਦੀ ਗੁੰਜਾਇਸ਼ ਨਾ ਹੋਵੇ। ਸੋ ਤੁਹਾਨੂੰ ਬਹੁਤ ਬਹੁਤ ਇਸ ਗੱਲ ਦੀਆਂ ਮੁਬਾਰਕਾਂ, ਸੱਚੇ ਪਾਤਸ਼ਾਹ ਚੜ੍ਹਦੀ ਕਲਾ 'ਚ ਰੱਖੇ। ਔਰ ਜਿੱਥੇ ਤੱਕ ਗੱਲ ਰਹੀ ਭਗਵੰਤ ਮਾਨ ਸਰਕਾਰ ਦੀ, ਆਮ ਆਦਮੀ ਪਾਰਟੀ ਦੀ ਸਰਕਾਰ ਦੀ, ਜਿੰਨੇ ਕੰਮ ਪੰਜਾਬ ਦੇ ਅੰਦਰ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਕਰਨ ਲੱਗੇ ਹੋਏ ਨੇ, ਉਹਨਾਂ ਦੀ ਟੀਮ ਕਰਨ ਲੱਗੀ ਹੋਈ ਆ, ਅਸੀਂ ਸਾਰੇ ਜਣੇ ਰਲ ਕੇ ਕਰਨ ਲੱਗੇ ਹੋਏ ਨੇ। ਮੈਨੂੰ ਨਹੀਂ ਲੱਗਦਾ ਅੱਜ ਤੱਕ ਇਤਿਹਾਸ ਦੇ ਅੰਦਰ ਕੋਈ ਵੀ ਐਸੀ ਇੱਕ ਸਰਕਾਰ ਆਈ ਹੈ ਜਿਹਨੇ ਕਦੇ ਇੰਨੇ ਕੰਮ ਕੀਤੇ ਹੋਣ। ਮੈਂ ਪਿਛਲੇ ਪਿੰਡ 'ਚ ਵੀ ਦੱਸ ਕੇ ਆਇਆ, ਉਰੇ ਵੀ ਮੈਂ ਦੱਸਦਾ, ਜੇ ਅੱਜ ਸੌ ਚੋਂ ਨੱਬੇ ਘਰਾਂ ਦਾ ਬਿਜਲੀ ਦਾ ਬਿੱਲ ਮਾਫ ਹੈ ਤਾਂ ਕਿਹਦੀ ਬਦੌਲਤ ਹੈ? ਕਿਹਦੀ ਬਦੌਲਤ ਮਾਫ ਹੈ ਜੀ? ਸਰਦਾਰ ਭਗਵੰਤ ਸਿੰਘ ਮਾਨ ਦੀ ਬਦੌਲਤ। ਜੇ ਅੱਜ ਲੋਕਾਂ ਨੂੰ ਸਰਕਾਰੀ ਹਸਪਤਾਲਾਂ 'ਚ ਤੇ ਮੁਹੱਲਾ ਕਲੀਨਿਕਾਂ 'ਚ ਇਲਾਜ ਮਿਲਣ ਲੱਗਿਆ ਔਰ ਫ੍ਰੀ 'ਚ ਦਵਾਈਆਂ ਮਿਲਣ ਲੱਗੀਆਂ। ਰਾਤ ਨੂੰ ਉੱਠ ਕੇ ਜੇ ਖੇਤਾਂ 'ਚ ਜਾਣਾ ਨਹੀਂ ਪੈਂਦਾ, ਦਿਨ 'ਚ ਕੰਮ ਸਰ ਜਾਂਦਾ, ਤਾਂ ਕਿਹਦੀ ਬਦੌਲਤ? ਸਰਦਾਰ ਭਗਵੰਤ ਸਿੰਘ ਮਾਨ ਦੀ ਬਦੌਲਤ। ਉਹ ਵੀ ਦਿਨ ਸੀ ਜਦੋਂ ਸਰਕਾਰ ਹੁੰਦੀ ਸੀ ਕਾਂਗਰਸ ਦੀ, ਅਕਾਲੀਆਂ ਦੀ, ਔਰ ਅਖਬਾਰ 'ਚ ਖਬਰ ਪਤਾ ਕੀ ਲੱਗਦੀ ਸੀ? ਪੰਜਾਬ ਦੇ ਥਰਮਲ ਪਲਾਂਟਾਂ 'ਚ ਇੱਕ ਦਿਨ ਦਾ ਕੋਲਾ ਬਚਿਆ। ਜੇ ਇੱਕ ਦਿਨ ਦੇ ਵਿੱਚ ਕੋਲਾ ਨਾ ਪਹੁੰਚਿਆ ਤਾਂ punjab 'ਚ ਹੋਊਗਾ ਬਲੈਕ ਆਊਟ। ਇਹ ਹੁੰਦਾ ਸੀ ਨਾ, ਖਬਰ ਲੱਗਦੀ ਸੀ। ਜੇ ਤਾਂ ਨਹੀਂ ਲੱਗਦੀ ਤਾਂ ਆਮ ਹੀ ਲੱਗਦੀ ਸੀ। ਇੱਕ ਦਿਨ ਦਾ ਕੋਲਾ ਬਚਿਆ, ਤਿੰਨ ਦਿਨ ਦਾ ਕੋਲਾ ਬਚਿਆ, ਬਸ punjab ਮੇਂ ਹੋਗਾ ਬਲੈਕ ਆਊਟ, ਇੱਕ ਥਰਮਲ ਪਲਾਂਟ ਬੰਦ ਕਰਨਾ ਪੜੇਗਾ। ਇਹ ਲਿਖਦੇ ਹੁੰਦੇ ਸੀ, ਲਿਖਦੇ ਸੀ ਨਾ। ਪਿਛਲੇ ਪੌਣੇ ਚਾਰ ਸਾਲ ਤੋਂ ਇੱਕ ਵੀ ਖਬਰ ਲੱਗੀ ਹੈ? ਜੇ ਲੱਗੀ ਹੈ ਤਾਂ ਦੱਸ ਦਿਓ ਵੀ ਕੋਈ ਥਰਮਲ ਪਲਾਂਟ ਬੰਦ ਕਰਨਾ ਪੈ ਜਾਵੇ। ਉਲਟਾ ਤੁਹਾਡੇ ਮੁੱਖ ਮੰਤਰੀ ਨੇ, ਭਗਵੰਤ ਸਿੰਘ ਮਾਨ ਨੇ, ਉਲਟਾ ਇੱਕ ਥਰਮਲ ਪਲਾਂਟ ਪ੍ਰਾਈਵੇਟ ਬੰਦਿਆਂ ਤੋਂ ਮੁੱਲ ਖਰੀਦ ਲਿਆ। ਦੇਖੋ ਕਿੰਨੀ ਵੱਡੀ ਗੱਲ। ਔਰ ਜੇ ਅੱਜ ਜਿਹਦੇ ਬਿਜਲੀ ਆਉਂਦੀ ਹੈ ਤਾਂ ਭਗਵੰਤ ਸਿੰਘ ਮਾਨ ਜੀ ਦੀ ਬਦੌਲਤ ਆਉਂਦੀ ਹੈ।
ਹੁਣ ਉਹੀ ਤਾਰਾਂ ਨੇ, ਉਹੀ ਸਾਰਾ ਕੁਛ ਆ।
ਕਿਆ ਬਾਤ ਹੈ ਬਾਪੂ,
ਜਦ ਕਹਿੰਦੇ ਵੀ ਤਾਰਾਂ ਲਾਈਆਂ ਫਿਰ ਹੋ ਗਈ, ਐਂ ਹੋ ਗਈ, ਫਲਾਣਾ ਹੋ ਗਿਆ।
ਕਿਆ ਬਾਤ ਹੈ। ਦੇਖੋ ਬਾਪੂ ਜੀ ਕੀ ਕਹਿੰਦੇ, ਬਾਪੂ ਜੀ ਕਹਿੰਦੇ ਤਾਰਾਂ ਵੀ ਉਹੀ ਨੇ, ਟਰਾਂਸਫਾਰਮਰ ਵੀ ਉਹੀ ਨੇ, ਲਾਈਟ ਵੀ ਉਹੀ ਹੈ, ਥਰਮਲ ਪਲਾਂਟ ਵੀ ਉਹੀ ਨੇ, ਤੇ ਫਿਰ ਫਰਕ ਕੀ ਪਿਆ? ਬਸ ਇਮਾਨਦਾਰ ਸਰਕਾਰ ਆ ਗਈ, ਲੋਕਾਂ ਦੀ ਸਰਕਾਰ ਆ ਗਈ, ਇਹ ਫਰਕ ਪਿਆ। ਇਹ ਫਰਕ ਹੈ ਜੀ, ਇਹ ਫਰਕ ਹੈ। ਲੋਕਾਂ ਦਾ ਪੈਸਾ ਮਾਨ ਸਾਹਿਬ ਦੀ ਤਰਫ ਨਾਲ ਪਤਾ ਕੀ ਹੋ ਕਹਿੰਦੇ, ਮੈਂ ਰੰਗਲਾ punjab ਬਣਾਉਣ ਦੇ ਵਿੱਚ ਲੋਕਾਂ ਦਾ ਪੈਸਾ ਲੋਕਾਂ ਤੇ ਖਰਚ ਕਰਨਾ।
ਇਹ ਸੜਕ ਜਦ ਤੇਜ ਪ੍ਰਕਾਸ਼ ਬਣਿਆ, ਜਦ ਇਹਦਾ ਪੱਥਰ ਨੀਂਹ ਪੱਥਰ ਰੱਖ ਕੇ ਆਇਆ ਸੀ, ਲੋ ਕਿੰਨੇ ਸਾਲ ਹੋ ਗਏ ਵੀ ਅਠਾਰਾਂ ਫੁੱਟ ਦੀ ਵੱਡੀ ਕਰਨ ਨੂੰ।
ਹੂੰ ਹੂੰ ਦੇਖ ਲਓ ਕਿੰਨੇ ਸਾਲ ਪੁਰਾਣੀ ਗੱਲ ਹੈ। ਫਿਰ ਉਹ ਤੋਂ ਬਾਅਦ ਹੁਣ ਜਾ ਕੇ ਕਿਤੇ ਬਣਨ ਲੱਗੀ ਹੈ ਸੜਕ ਹੁਣ। ਇਹ ਫਰਕ ਹੈ ਜੀ। ਔਰ ਮੈਂ ਇੱਕ ਤੁਹਾਡੇ ਨਾਲ ਵਾਅਦਾ ਕਰਕੇ ਜਾਂਦਾ, ਇਹਨਾਂ ਛੇਆਂ ਮਹੀਨਿਆਂ ਦੇ ਅੰਦਰ ਅੰਦਰ, ਮੈਂ ਫੇਰ ਕਹਿ ਕੇ ਚੱਲਿਆ, ਆ ਮੈਨੂੰ ਲੱਗਦਾ ਸਾਡੇ ਭਰਾ ਰਿਕਾਰਡਿੰਗ ਕਰ ਰਹੇ ਨੇ, ਇਹਨਾਂ ਛੇਆਂ ਮਹੀਨਿਆਂ ਦੇ ਵਿੱਚ ਵਿੱਚ ਖੰਨੇ ਹਲਕੇ ਦੀ ਪਿੰਡਾਂ ਦੀ ਇੱਕ ਵੀ ਇਹੋ ਜਿਹੀ ਸੜਕ ਨਹੀਂ ਛੱਡਾਂਗੇ ਜਿਹੜੀ ਨਵੇਂ ਸਿਰੋਂ ਬਣਾ ਕੇ ਨਾ ਦੇਈਏ, ਔਰ ਵਧੀਆ ਨਾ ਬਣਾ ਕੇ, ਟੌਪ ਦੀਆਂ ਸੜਕਾਂ ਬਣਾ ਕੇ ਦੇਵਾਂਗੇ ਜੀ, ਟੌਪ ਦੀਆਂ। ਤੁਹਾਨੂੰ ਇੰਨੀ ਗੱਲ ਦੱਸੀ, ਸਿਰ ਜੋੜ ਕੇ ਰੱਖਿਓ, ਸਿਰ ਜੋੜ ਕੇ। ਪੂਰੇ ਹੱਥ ਪੰਜੇ ਵਾਲੇ ਵੀ ਆਉਣਗੇ, ਹੱਥ ਪੰਜੇ ਵਾਲੇ। ਕਿਹੜਾ ਹੱਥ ਪੰਜਾ? ਉਹ ਖੂਨੀ ਹੱਥ ਪੰਜਾ, ਜਿਸ ਹੱਥ ਪੰਜੇ ਨੇ ਸਾਡੇ ਗੁਰੂ ਘਰਾਂ ਦੇ ਉੱਤੇ ਬੰਬ ਸੁੱਟੇ, ਗੋਲੇ ਵਰ੍ਹਾਏ, ਗੋਲੀਆਂ ਚਲਾਈਆਂ, ਉਹ ਹੱਥ ਪੰਜਾ ਵੀ ਆਊ। ਉਰੇ ਉਹ ਤੱਕੜੀ ਵੀ ਆਊਗੀ ਕਿਹੜੀ? ਜਿਹੜੀ ਚਿੱਟਾ ਤੋਲਦੀ ਰਹੀ, ਜਿਹੜੀ ਤੇਰਾ ਤੇਰਾ ਤੋਲਣ ਦੀ ਬਜਾਏ ਬਾਦਲਾਂ ਦਾ ਮੇਰਾ ਮੇਰਾ ਹੀ ਤੋਲਦੀ ਰਹੀ। ਪਰ ਇਹ ਸੋਚਣਾ ਤੁਸੀਂ ਹੈ, ਇਹ ਯਾਦ ਰੱਖਿਓ ਵੀ ਉਹ ਖੂਨੀ ਹੱਥ ਪੰਜਾ ਚੁਣਨਾ ਕਿ ਮੇਰਾ ਮੇਰਾ ਤੋਲਣ ਵਾਲੀ ਤੱਕੜੀ ਚੁਣਨੀ ਹੈ ਕਿ ਉਹ ਝਾੜੂ ਚੁਣਨਾ ਜਿਹਦੇ ਨਾਲ ਸਾਰੇ ਗੰਦ ਨੂੰ ਅਸੀਂ ਪੂੰਝ ਕੇ ਸਾਫ਼ ਕਰਨ ਲੱਗੇ ਬਈ। ਇਹ ਫੈਸਲਾ ਫਿਰ ਤੁਸੀਂ ਕਰਨਾ। ਤੁਸੀਂ ਜਾਨ ਨਿਕਲੀ ਪਈ ਆ ਵਿਰੋਧੀਆਂ ਦੀ ਜਾਨ। ਸਵੇਰੇ ਉੱਠ ਕੇ ਗਾਲਾਂ ਕੱਢਣ ਲੱਗ ਜਾਂਦੇ ਨੇ, bhagwant mann ਏਦਾਂ ਆ ਖੰਨੇ ਤੋਂ ਮੇਰੇ ਖਿਲਾਫ ਬੋਲੀ ਜਾਂਦਾ, ਸੌ ਦਾ ਏਦਾਂ। ਜਿਹੜੇ ਜਿਹੜੇ ਜਿੱਥੇ ਜਿੱਥੇ ਸਾਡੇ ਲੀਡਰ ਬੈਠੇ ਨੇ ਉਹਦੇ ਖਿਲਾਫ ਭੰਡੀ ਪ੍ਰਚਾਰ ਕਰਦੇ ਨੇ। ਪਰ ਮੈਂ ਇੱਕ ਪੁੱਛਦਾ ਹਾਂ, ਕੀ ਮਾੜਾ ਕਰਤਾ ਜੀ ਭਗਵੰਤ ਸਿੰਘ ਮਾਨ ਨੇ? ਕੀ ਮਾੜਾ ਕਰਤਾ? ਮੈਂ ਸਵਾਲ ਪੁੱਛਦਾ ਇਹ ਕਿ ਬੱਚਿਆਂ ਨੂੰ ਟੌਪ ਕੁਆਲਿਟੀ ਦੀ ਪੜ੍ਹਾਈ ਮਿਲਣੀ ਸ਼ੁਰੂ ਹੋ ਗਈ, ਸਰਕਾਰੀ ਸਕੂਲਾਂ 'ਚ ਇੱਕ ਨੰਬਰ ਦੀ ਵਿੱਦਿਆ ਮਿਲਣੀ ਸ਼ੁਰੂ ਹੋ ਗਈ, ਆਹ ਮਾੜਾ ਕਰਤਾ। ਜੇ ਚੌਵੀ ਘੰਟੇ ਬਿਜਲੀ ਮਿਲਣੀ ਸ਼ੁਰੂ ਹੋ ਗਈ, ਘਰਾਂ ਨੂੰ ਫਰੀ ਬਿਜਲੀ ਮਿਲਣੀ ਸ਼ੁਰੂ ਹੋ ਗਈ, ਖੇਤਾਂ ਨੂੰ ਦਿਨ 'ਚ ਬਿਜਲੀ ਮਿਲਣੀ ਸ਼ੁਰੂ ਹੋ ਗਈ, ਇਹ ਮਾੜਾ ਕਰਤਾ। ਜੇ ਧਰਤੀ ਹੇਠਲਾ ਪਾਣੀ ਭਗਵੰਤ ਸਿੰਘ ਮਾਨ ਨੇ ਬਚਾ ਲਿਆ, ਜਿਹੜਾ ਆਏ ਸਾਲ ਜਦੋਂ ਅਸੀਂ ਛੋਟੇ ਸੀ ਨਾ, ਜਦੋਂ ਅਸੀਂ ਛੋਟੇ ਸੀ ਬਜ਼ੁਰਗਾਂ ਨੇ ਤਾਂ ਉਹ ਵੀ ਦੇਖਿਆ ਹੋਣਾ। ਮੈਂ ਸੋਝੀ ਜਦੋਂ ਆਈ ਮੈਂ ਉਦੋਂ ਦੇਖਿਆ ਹੱਥ 'ਚ ਘਰੇ ਨਾ ਨਲਕਾ, ਉਹ ਜਿਹੜਾ ਘਰੇ ਹੱਥ ਵਾਲਾ ਨਲਕਾ ਲੱਗਿਆ ਹੁੰਦਾ ਸੀ, ਦੋ ਵਾਰ ਹੱਥੀਂ ਮਾਰਦੀ ਪਾਣੀ ਆ ਜਾਣਾ। ਕਿਉਂ? ਵੀਹ ਫੁੱਟ ਤੇ ਪਾਣੀ ਹੁੰਦਾ ਸੀ। ਮੈਂ ਵੀਹ ਤੋਂ ਤੀਹ ਤੇ ਗਿਆ, ਚਾਲੀ ਤੇ ਗਿਆ, ਸੱਠ ਗਿਆ, ਅੱਸੀ ਗਿਆ, ਸੌ ਗਿਆ, ਡੇਢ ਸੌ ਗਿਆ, ਨਲਕੇ ਕੰਮ ਛੱਡ ਗਏ। ਫਿਰ ਉਹ ਦੁਨੀਆ ਮੋਟਰਾਂ ਵਾਲੇ ਨਲਕੇ ਆ ਗਏ ਜਿਹਦੇ ਤੇ ਉਹ ਹੱਥੀਂ ਜੀਆਂ ਘੁੰਮਦੀ ਸੀ। ਫਿਰ ਉਹਨਾਂ ਨੇ ਪਾਣੀ ਚੱਕਣਾ ਬੰਦ ਕਰਤਾ। ਫਿਰ ਜੈਟ ਪੰਪ ਆ ਗਏ, ਫਿਰ ਜੈਟ ਪੰਪਾਂ ਨਾਲ ਪਾਣੀ ਕੱਢਣਾ ਸ਼ੁਰੂ ਕੀਤਾ। ਫਿਰ ਡੇਢ ਪੌਣੇ ਦੋ ਸੌ, ਡੇਢ ਸੌ ਫੁੱਟ ਤੇ ਜਾ ਕੇ ਜੈਟ ਪੰਪ ਵੀ ਜਵਾਬ ਦੇ ਗਏ। ਫਿਰ ਮੱਛੀ ਮੋਟਰਾਂ ਜਿਹਨੂੰ ਸਬਮਰਸੀਬਲ ਮੋਟਰਾਂ ਕਹਿੰਦੇ ਆ, ਉਹ ਆ ਗਈਆਂ। ਫਿਰ ਉਹ ਪੂਰੀ ਮੋਟਰ ਧਰਤੀ 'ਚ ਲਾ ਦਿੰਦੇ ਸੀ। ਫਿਰ ਉਹ ਧਰਤੀ ਦੀ ਹਿੱਕ ਚੀਰ ਕੇ ਦੋ ਸੌ ਢਾਈ ਸੌ ਫੁੱਟ ਚੋਂ ਪਾਣੀ ਕੱਢਣ ਲੱਗ ਗਈ। ਫਿਰ ਉਹ ਮੋਟਰਾਂ ਇੱਕ ਪਾਵਰ ਤੋਂ ਦੋ ਪਾਵਰ, ਪੰਜ ਪਾਵਰ, ਦਸ ਪਾਵਰ, ਆਹੀ ਜੀ ਆਹੀ ਜੀ ਜਗ੍ਹਾ ਤੇ ਤੀਹ ਤੀਹ ਪਾਵਰਾਂ ਦੀਆਂ ਮੋਟਰਾਂ ਪਈਆਂ। ਬਾਰਾਂ ਲੱਖ ਟਿਊਬਵੈੱਲ ਪੰਜਾਬ 'ਚ ਧਰਤੀ ਦੀ ਹਿੱਕ ਚੀਰ ਕੇ ਡੋਕੇ ਕੱਢ ਕੇ ਪਾਣੀ ਧਰਤੀ ਦਾ ਮੁਕਾਣਾ ਸ਼ੁਰੂ ਕੀਤਾ ਪੰਜਾਬੀਆਂ ਨੇ, ਤੇ ਪਾਣੀਆਂ ਦੇ ਰਾਖੇ ਉਹ ਬਣੇ ਜਿਨ੍ਹਾਂ ਨੇ ਚਾਂਦੀ ਦੀ ਕਹੀਆਂ ਦੇ ਨਾਲ ਜਾ ਕੇ ਟੱਕ ਲਵਾਏ ਸੀ। ਆਹੀ ਕੈਪਟਨ ਅਮਰਿੰਦਰ ਸਿੰਘ ਅੱਜ ਪੰਜਾਬ ਦਾ ਕਹਿੰਦਾ ਮੈਂ ਰਾਖਾ, ਇੰਦਰਾ ਗਾਂਧੀ ਜੀ ਦੇ ਨਾਲ ਜਾ ਕੇ ਕਪੂਰੀ ਚਾਂਦੀ ਦੀ ਕਹੀ ਨਾਲ ਟੱਕ ਲਵਾਇਆ ਸੀ। ਲਵਾਇਆ ਸੀ ਕਿ ਨਹੀਂ? ਹੱਥ ਖੜਾ ਕਰਕੇ ਦੱਸੋ, ਲਵਾਇਆ ਸੀ ਕਿ ਨਹੀਂ? ਇਹ ਤਾਂ ਝੂਠੀ ਗੱਲ ਨਹੀਂ, ਦੱਸੋ।
ਚੌਧਰੀ ਦੇਵੀ ਲਾਲ ਤੋਂ ਜ਼ਿਮੀਂਦਾਰਾਂ ਦੀ ਜ਼ਮੀਨ ਅਕਵਾਇਰ ਕਰਕੇ ਪਾਣੀ ਦੀ ਨਹਿਰ ਬਣਾਉਣ ਲਈ ਐਸ ਵਾਈ ਐਲ ਲਈ ਇੱਕ ਕਰੋੜ ਰੁਪਏ ਦਾ ਚੈੱਕ ਬਾਦਲਾਂ ਨੇ ਦਿੱਤਾ ਸੀ ਕਿ ਨਹੀਂ? ਦੱਸੋ ਹੱਥ ਖੜਾ ਕਰਕੇ, ਦਿੱਤਾ ਸੀ ਕਿ ਨਹੀਂ? ਫਿਰ ਦੱਸੋ, ਹਜੇ ਕਹਿੰਦੇ ਅਸੀਂ ਪੰਜਾਬ ਦੇ ਪਾਣੀਆਂ ਦੇ ਰਾਖੇ। ਹੱਦ ਹੈ। ਜਿੱਦਣ ਸਰਕਾਰ ਬਣੀ ਹੈ ਨਾ ਸਰਪੰਚ ਸਾਹਿਬ, ਜਿੱਦਣ ਸਰਕਾਰ ਬਣੀ ਹੈ ਉਸ ਦਿਨ ਭਗਵੰਤ ਸਿੰਘ ਮਾਨ ਜੀ ਨੇ ਬੁਲਾ ਕੇ ਪੁੱਛਿਆ ਨਹਿਰੀ ਵਿਭਾਗ ਵਾਲਿਆਂ ਨੂੰ ਕਿ ਪੰਜਾਬ ਦਾ ਕਿੰਨਾ ਪਾਣੀ ਵਰਤਦੇ ਆਪਾਂ ਨਹਿਰਾਂ ਦਾ? ਕਹਿੰਦੇ ਜੀ ਇੱਕੀ ਪੈਸੇ। ਕਹਿੰਦੇ ਤੇ ਬਾਕੀ ਦੇ ਉਨਾਸੀ ਪੈਸੇ? ਉਹ ਕਹਿੰਦੇ ਜੀ ਹਰਿਆਣੇ ਤੇ ਰਾਜਸਥਾਨ ਨੂੰ ਐਂ ਚਲੇ ਜਾਂਦਾ ਫ੍ਰੀ। ਉਹ ਕਹਿੰਦੇ ਫ੍ਰੀ ਕਿਉਂ ਚਲੇ ਜਾਂਦਾ, ਕਾਰਨ ਕੀ? ਉਹ ਕਹਿੰਦੇ ਜੀ ਵਰਤੀਏ ਕਿੱਥੇ? ਕਹਿੰਦੇ ਲੋਕਾਂ ਨੇ ਸੂਏ ਵਾਹਲੇ, ਟੇਲਾਂ ਵਾਹੀਆਂ, ਕੱਸੀਆਂ ਵਾਹੀਆਂ, ਕੋਈ ਤਰੀਕਾ ਹੀ ਨਹੀਂ, ਉਹ ਪਾਣੀ ਫਿਰ ਐਂ ਚਲੇ ਜਾਂਦਾ। ਭਗਵੰਤ ਸਿੰਘ ਮਾਨ ਜੀ ਨੇ ਨਹਿਰੀ ਵਿਭਾਗ ਦੇ ਪਟਵਾਰੀ ਬੁਲਾਏ, ਬੁਲਾ ਕੇ ਕਿਹਾ ਵੀ ਇੱਕ ਇੱਕ ਚੀਜ਼ ਚੈੱਕ ਕਰੋ, ਕਿਹੜਾ ਸੂਆ ਵਾਹਤਾ, ਕਿਉਂ ਵਾਹਤਾ, ਕਿਹੜੀ ਪਹਿਲਾਂ ਤਾਂ ਵੱਡੀਆਂ ਨਹਿਰਾਂ ਚੋਂ ਨਿਕਲਦੀਆਂ ਮਾਈਨਰਾਂ ਚੈੱਕ ਕਰੋ, ਮਾਈਨਰਾਂ ਚੋਂ ਸੂਏ ਚੈੱਕ ਕਰੋ, ਸੂਏ ਚੋਂ ਕੱਸੀਆਂ ਚੈੱਕ ਕਰੋ, ਖਾਲਾ ਚੈੱਕ ਕਰੋ, ਕੱਲੀ ਕੱਲੀ ਚੀਜ਼ ਚੈੱਕ ਕਰਵਾਈ। ਉਹਦਾ ਨਤੀਜਾ ਪਤਾ ਕੀ ਨਿਕਲਿਆ? ਕੀ ਨਿਕਲਿਆ? ਉਹਦਾ ਨਤੀਜਾ ਇਹ ਨਿਕਲਿਆ ਪੰਜਾਬੀਓ ਕਿ ਜਿਹੜਾ ਪਾਣੀ ਅਸੀਂ ਇੱਕੀ ਪਰਸੈਂਟ ਨਹਿਰਾਂ ਤੋਂ ਵਰਤਦੇ ਸੀ, ਉਨਾਸੀ ਪਰਸੈਂਟ ਹੋਰ ਸੂਬਿਆਂ ਨੂੰ ਫ੍ਰੀ 'ਚ ਜਾਂਦਾ ਸੀ, ਉਹ ਪਾਣੀ ਅਸੀਂ ਅੱਜ ਤਰੇਹਠ ਪਰਸੈਂਟ ਵਰਤਣ ਲੱਗ ਗਏ। ਤਰੇਹਠ। ਸਿਰ ਜੋੜ ਕੇ ਰੱਖਿਓ, ਭਗਵੰਤ ਸਿੰਘ ਮਾਨ ਦੀ ਇੱਕ ਸਰਕਾਰ ਹੋਰ ਬਣਾਉਣੀ ਆਪਾਂ ਬਾਬੇ ਦੀ ਕਿਰਪਾ ਨਾਲ। ਇੱਕ ਸਤਾਈ ਜਿੱਦਣ ਦੋ ਹਜ਼ਾਰ ਸਤਾਈ ਚ ਭਗਵੰਤ ਸਿੰਘ ਮਾਨ ਦੀ ਇੱਕ ਸਰਕਾਰ ਹੋਰ ਬਣ ਗਈ ਨਾ, ਅੱਜ ਤੁਹਾਡੇ ਨਾਲ ਜ਼ਬਾਨ ਕਰਕੇ ਜਾਂਦੇ ਆ, ਸੌ ਪਰਸੈਂਟ ਨਹਿਰੀ ਪਾਣੀ ਤੇ ਖੇਤੀ ਕਰਕੇ ਦਿਖਾਵਾਂਗੇ। ਸੌ ਧਰਤੀ ਹੇਠੋਂ ਪਾਣੀ ਕੱਢਣ ਦੀ ਜ਼ਰੂਰਤ ਨਹੀਂ ਪੈਣੀ, ਐਸਾ ਸਿਸਟਮ ਬਣਾ ਦਿਆਂਗੇ। ਔਰ ਸਾਡੀਆਂ ਆਉਣ ਵਾਲੀਆਂ ਜਨਰੇਸ਼ਨਾਂ, ਛੋਟੇ ਛੋਟੇ ਜਿਹੇ ਬੱਚੇ ਜਿਨ੍ਹਾਂ ਨੂੰ ਇਹ ਵੀ ਨਹੀਂ ਪਤਾ ਕਿ ਅਸੀਂ ਆਉਣ ਵਾਲੇ ਸਮੇਂ 'ਚ ਪਾਣੀ ਕਿੱਥੋਂ ਪੀਣਾ ਸੀ ਜੇ ਭਗਵੰਤ ਮਾਨ ਦੀ ਸਰਕਾਰ ਨਾ ਹੁੰਦੀ। ਪਾਣੀ ਔਰ ਉਹ ਬੱਚੇ ਅਸੀਸਾਂ ਦੇਣਗੇ ਵੀ ਚੰਗੀ ਸਰਕਾਰ ਚੁਣੀ ਸੀ, ਇਮਾਨਦਾਰ ਸਰਕਾਰ ਚੁਣੀ ਸੀ, ਔਰ ਅੱਜ ਅਸੀਂ ਆਪਣਾ ਪਾਣੀ ਹੈ ਜਿਹੜਾ ਧਰਤੀ ਹੇਠਲਾ ਪੀਣ ਜੋਗਾ ਬਚਾ ਲਿਆ। ਸੋ ਐਵੇਂ ਨਾ ਇਹਨਾਂ ਦੀਆਂ ਗੱਲਾਂ 'ਚ ਆਇਓ, ਬਥੇਰੀਆਂ ਗੱਪਾਂ ਮਾਰਨ ਆਉਂਦੇ ਨੇ, ਬਥੇਰਾ ਕੁਛ ਕਰਨ ਆਉਣਗੇ, ਪਰ ਤਿੰਨ ਚਾਰ ਸਵਾਲ ਜ਼ਰੂਰ ਪੁੱਛਿਓ, ਸਾਡੇ ਬੱਚਿਆਂ ਲਈ ਕੀ ਕੀਤਾ ਪੁੱਛਿਓ।
ਸਾਡੇ ਬਜ਼ੁਰਗਾਂ ਲਈ ਇਲਾਜ ਲਈ ਕੀ ਕੀਤਾ ਕਰਿਓ। ਇੱਕ ਸਕੀਮ ਜਿਹੜੀ ਭਗਵੰਤ ਮਾਨ ਜੀ ਨੇ ਨਵੀਂ ਲਾਂਚ ਕੀਤੀ ਹੈ ਔਰ ਉਹਦਾ ਫਾਇਦਾ ਲੱਖਾਂ ਲੋਕਾਂ ਨੂੰ ਮਿਲੂਗਾ ਔਰ ਉਹ ਜਲਦੀ ਸਕੀਮ ਚਾਲੂ ਹੋ ਜਾਣੀ ਹੈ। ਉਹ ਕੀ ਹੈ? ਦਸ ਲੱਖ ਰੁਪਏ ਦਾ ਬੀਮਾ ਹਰ ਘਰ ਦਾ। ਪੰਜਾਬ ਦੇ ਵਿੱਚ ਲਗਭਗ ਪੈਂਹਠ ਲੱਖ ਪਰਿਵਾਰ ਰਹਿੰਦਾ ਹੈ। ਪੈਂਹਠ ਲੱਖ ਪਰਿਵਾਰ ਦਾ ਦਸ ਲੱਖ ਰੁਪਏ ਦਾ ਬੀਮਾ ਤੁਹਾਡੀ ਸਰਕਾਰ ਕਰਨ ਜਾ ਰਹੀ ਹੈ। ਉਹਦਾ ਫਾਇਦਾ ਇਹ ਹੋਊ, ਉਹਦਾ ਫਾਇਦਾ ਇਹ ਹੋਊ, ਖੁਦਾ ਨਾ ਖਾਸਤਾ ਪਰਿਵਾਰ ਦੇ ਵਿੱਚੋਂ ਕੋਈ ਬਿਮਾਰ ਸ਼ਮਾਰ ਹੋ ਜਾਵੇ, ਹੁਣ ਕਿਹਦੇ ਕੋਲ ਅੱਜ ਦੀ ਤਰੀਕ 'ਚ ਪੈਸਾ ਜੀ ਲੱਖਾਂ ਰੁਪਈਆ ਖਰਚ ਕਰੇ? ਔਰ ਪਰਮਾਤਮਾ ਤੋਂ ਸੁੱਖ ਮੰਗਦੇ ਨੇ, ਪੰਜਾਬ ਸਾਡਾ ਤੰਦਰੁਸਤ ਵਸੇ, ਪਰ ਖੁਦਾ ਨਾ ਖਾਸਤਾ ਕਿਸੇ ਨੂੰ ਬਿਮਾਰੀ ਹੋ ਜਾਵੇ ਤਾਂ ਲੋਕਾਂ ਦੇ ਘਰ ਨਾ ਵਿਕਣ, ਗਹਿਣੇ ਨਾ ਵਿਕਣ, ਲੋਕਾਂ ਨੂੰ ਕਿਸੇ ਅੱਗੇ ਹੱਥ ਨਾ ਅੱਡਣਾ ਪਵੇ, ਤਾਂ ਪੰਜਾਬ ਸਰਕਾਰ ਨੇ, ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਨੇ ਦਸ ਲੱਖ ਰੁਪਈਆ ਸਾਲ ਦਾ ਬੀਮਾ ਸ਼ੁਰੂ ਕਰਤਾ ਔਰ ਜਲਦੀ ਤੋਂ ਜਲਦੀ ਇਹ ਸਕੀਮ ਸ਼ੁਰੂ ਹੋ ਜੂਗੀ। ਫਾਰਮ ਭਰ ਕੇ ਇਹ ਸਾਰਾ ਕੰਮ ਸ਼ੁਰੂ ਹੋ ਜੂਗਾ। ਉਮੀਦ ਹੈ ਕਿ ਆਉਣ ਵਾਲੇ ਕੁਝ ਹੀ ਦਿਨਾਂ ਦੇ ਵਿੱਚ ਵਿੱਚ ਇਹ ਸਕੀਮ ਦੇ ਫਾਰਮ ਭਰਨੇ ਸ਼ੁਰੂ ਕਰ ਦਿਆਂਗੇ ਔਰ ਇਹਦਾ ਨਤੀਜਾ ਪਤਾ ਕੀ ਨਿਕਲੂ? ਇੱਕ ਸਾਲ ਦਾ ਦਸ ਲੱਖ ਰੁਪਈਆ, ਇੱਕ ਸਾਲ ਦਾ। ਜੇ ਇੱਕ ਸਾਲ ਬਾਅਦ ਫੇਰ ਹੋਰ ਚਾਹੀਦਾ ਤਾਂ ਦਸ ਲੱਖ ਹੋਰ ਮਿਲ ਜੂਗਾ। ਮਤਲਬ ਸਾਲ ਦਾ ਦਸ ਲੱਖ ਇੱਕ ਪਰਿਵਾਰ। ਕਿੱਡੀ ਵੱਡੀ ਗੱਲ ਹੈ ਜੀ, ਕਿੱਡੀ ਵੱਡੀ ਸਹੂਲਤ ਹੈ। ਕਿਸੇ ਨੇ ਨਹੀਂ ਸੀ ਸੋਚਣਾ, ਕਿਸੇ ਨੇ ਨਹੀਂ। ਬੰਦਾ ਜਾਇਦਾਦ ਕਿਉਂ ਇਕੱਠੀ ਕਰਦਾ? ਇਸੇ ਪਿੱਛੇ ਕਰਦਾ ਨਾ ਵੀ ਕੱਲ੍ਹ ਨੂੰ ਕਿਤੇ ਕੋਈ ਬਿਪਤਾ ਪੈ ਜਾਵੇ, ਚੱਲ ਮੈਂ ਜਾਇਦਾਦ ਵੇਚ ਕੇ ਆਪਣਾ ਇਲਾਜ ਕਰਾ ਲਾਂ ਜਾਂ ਕੋਈ ਘਰ ਦਾ ਕੰਮ ਧੰਦਾ ਕਰ ਲਾਂ। ਤਾਂ ਜੇ ਇਲਾਜ ਦੀ ਜ਼ਿੰਮੇਵਾਰੀ ਉਹ ਭਗਵੰਤ ਸਿੰਘ ਮਾਨ ਨੇ ਚੱਕ ਲਈ। ਅੱਜ ਸਿਵਲ ਹਸਪਤਾਲਾਂ 'ਚ ਇਲਾਜ ਫ੍ਰੀ ਹੈ, ਅੱਜ ਮੁਹੱਲਾ ਕਲੀਨਿਕਾਂ 'ਚ ਇਲਾਜ ਫ੍ਰੀ ਹੈ, ਕਿਹਦੀ ਬਦੌਲਤ ਹੈ? ਉੱਚੀ ਬੋਲ ਕੇ ਦੱਸੋ। ਕਿਆ ਬਾਤ, ਇਹ ਹੈ ਗੱਲ। ਖੁਸ਼ ਹੋ? ਹੱਥ ਖੜਾ ਕਰਕੇ ਦੱਸੋ, ਖੁਸ਼ ਹੋ ਜੀ? ਤੁਹਾਡੇ ਨਾਲ ਹੈ। ਹਾਂ, ਇੱਕ ਗੱਲ ਹੋਰ, ਮੈਂ ਜਿੱਥੇ ਜਾਂਦਾ ਇੱਕ ਗੱਲ ਜ਼ਰੂਰ ਕਹਿਣਾ, ਖਾਸ ਤੌਰ ਤੇ ਆਪਣੀਆਂ ਮਾਵਾਂ ਨੂੰ, ਤੁਸੀਂ ਚਿੰਤਾ ਨਹੀਂ ਕਰਨੀ, ਇੱਕ ਫਾਰਮ ਤੁਹਾਡਾ ਵੀ ਭਰਿਆ ਹੋਇਆ ਅਸੀਂ ਹਜ਼ਾਰ ਰੁਪਏ ਵਾਲਾ ਹੈ ਨਾ। ਦੇਖੋ ਹੋਣੀ ਸ਼ੁਰੂ ਹੋ ਗਈ ਨਾ ਕੁਸਰ ਕੁਸਰ। ਗਿਆਰਾਂ ਸੌ ਰੁਪਇਆ ਦਵਾਂਗੇ, ਗਿਆਰਾਂ ਸੌ, ਹਜ਼ਾਰ ਰੁਪਇਆ ਨਹੀਂ, ਸੌ ਫਾਲਤੂ ਦਵਾਂਗੇ। ਇੱਕ ਅਪ੍ਰੈਲ ਤੋਂ, ਆਉਣ ਵਾਲੀ ਇੱਕ ਅਪ੍ਰੈਲ ਤੋਂ ਭਗਵੰਤ ਸਿੰਘ ਮਾਨ ਜੀ ਨੇ ਵਾਅਦਾ ਕੀਤਾ, ਆਉਣ ਵਾਲੀ ਇੱਕ ਅਪ੍ਰੈਲ ਤੋਂ ਤੁਹਾਨੂੰ ਗਿਆਰਾਂ ਸੌ ਰੁਪਇਆ ਵੀ ਤੁਹਾਡਾ ਦੇਣਾ ਸ਼ੁਰੂ ਕਰ ਦਿਆਂਗੇ। ਉਹ ਬੰਦੇ ਦਾ ਵਾਅਦਾ ਕੀਤਾ।
ਤੁਸੀਂ ਤਕੜੇ ਹੋ ਕੇ ਰਹਿਣਾ, ਸਿਰ ਜੋੜ ਕੇ ਰੱਖਣਾ ਔਰ ਵਾਹਿਗੁਰੂ ਕਿਰਪਾ ਕਰੇ, ਪਰਮਾਤਮਾ ਕਿਰਪਾ ਕਰੇ, ਸੱਚੇ ਪਾਤਸ਼ਾਹ ਰਹਿਮਤ ਕਰੇ। ਰਲ ਮਿਲ ਕੇ ਜਿਵੇਂ ਪਰਿਵਾਰ ਹੁੰਦਾ ਨਾ ਪਰਿਵਾਰ, ਆਪਾਂ ਇੱਕ ਪਰਿਵਾਰ ਦੇ ਹਰ ਦੁੱਖ ਸੁੱਖ 'ਚ ਬਰਾਬਰ ਖੜਾਂਗੇ ਔਰ ਸਿਰ ਜੋੜ ਕੇ ਰੱਖਾਂਗੇ। ਸੱਚੇ ਪਾਤਸ਼ਾਹ ਰਹਿਮਤ ਕਰੇ। ਇੱਕ ਵਾਰ ਤੋਂ ਫੇਰ ਤੁਹਾਨੂੰ ਅੱਜ ਸਾਢੇ ਅੱਠ ਕਿਲੋਮੀਟਰ ਲੰਬੀ ਸੜਕ ਦੇ ਉਦਘਾਟਨ ਦਾ, ਜਿਹਦੀ ਕੀਮਤ ਇੱਕ ਕਰੋੜ ਵੀਹ ਲੱਖ ਰੁਪਈਆ ਦੀ ਲਾਗਤ ਦੇ ਨਾਲ ਤੁਹਾਡੇ ਪਿੰਡਾਂ ਦੀ ਸੜਕ ਬਣਨ ਜਾ ਰਹੀ ਹੈ, ਤੁਹਾਨੂੰ ਇਸ ਗੱਲ ਦੀਆਂ ਬਹੁਤ ਬਹੁਤ ਵਧਾਈਆਂ, ਬਹੁਤ ਬਹੁਤ ਮੁਬਾਰਕਬਾਦ। ਆਹ ਮੈਂ ਅੱਜ ਪਿੰਡ ਦੀ ਫਾਈਲ ਲੈ ਕੇ ਆਇਆ ਤੁਰਮਰੀ ਦੀ। ਇਹ ਪਿੰਡ ਤੁਰਮਰੀ ਦੀ ਫਾਈਲ ਹੈ। ਸੰਨ ਦੋ ਹਜ਼ਾਰ ਬਾਈ ਤੋਂ ਲੈ ਕੇ ਹੁਣ ਤੱਕ ਇਸ ਪਿੰਡ ਦੇ ਲਈ ਉਨੱਤੀ ਲੱਖ ਉਨਾਸੀ ਹਜ਼ਾਰ ਤੇ ਇੱਕ ਸੌ ਬਾਈ ਰੁਪਏ ਖਾਤੇ ਚ ਆਏ ਨੇ। ਉਨੱਤੀ ਲੱਖ ਉਨਾਸੀ ਹਜ਼ਾਰ ਇੱਕ ਸੌ ਬਾਈ ਰੁਪਏ। ਪਹਿਲਾਂ ਪੰਚਾਇਤ ਮੈਨੂੰ ਲੱਗਦਾ ਹੋਰ ਸੀ, ਹੁਣ ਬਦਲ ਗਈ। ਸੋ ਤੁਸੀਂ ਚੈੱਕ ਕਰਵਾ ਲਿਓ, ਇਹਦਾ ਤੁਹਾਨੂੰ ਡਿਟੇਲ ਦੇ ਦਿਆਂਗੇ। ਚੈੱਕ ਕਰਵਾ ਲਿਓ ਵੀ ਇਹ ਪੈਸਾ ਉਨੱਤੀ ਲੱਖ ਉਨਾਸੀ ਹਜ਼ਾਰ ਕਿੱਥੇ ਲੱਗਿਆ, ਇਹ ਪਤਾ ਕਰਵਾ ਲਿਓ। ਦੂਜੀ ਗੱਲ, ਰੰਗਲਾ ਪੰਜਾਬ ਫੰਡ ਤੋਂ ਜਿਹੜੀ ਰੰਗਲਾ ਪੰਜਾਬ ਸਕੀਮ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਚਲਾਈ ਹੈ, ਇਸ ਫੰਡ ਦੇ ਵਿੱਚੋਂ ਮੈਂ ਤਿੰਨ ਲੱਖ ਰੁਪਈਆ ਤੁਹਾਡੇ ਪਿੰਡ ਨੂੰ ਅੱਜ ਅਨਾਉਂਸ ਕਰਕੇ ਜਾ ਰਹੇ ਹਾਂ। ਤੁਸੀਂ ਤਿੰਨ ਲੱਖ ਰੁਪਏ ਦੇ ਆਪਣੇ ਜਿਹੜੇ ਕੋਈ ਹੋਰ ਕੰਮ ਨੇ ਉਹ ਆਪਣੇ ਇਸ ਪੈਸੇ ਦੇ ਨਾਲ ਜੀ ਸਕਦੇ ਹੋ। ਚਲੋ ਜੋ ਵੀ ਬਣਾਤਾ, ਹਾਂ ਕੋਈ ਨਹੀਂ, ਦੇਖ ਲਓ ਜੋ ਬਣਾਉਣਾ ਤੁਸੀਂ ਦੇਖ ਲਓ। ਤਿੰਨ ਲੱਖ ਰੁਪਈਏ ਦੇ ਵਿੱਚ ਤੁਸੀਂ ਸ਼ੁਰੂਆਤ ਕਰਵਾਇਓ, ਹੋਰ ਭੇਜ ਦੂੰਗਾ। ਅੱਜ ਤਾਂ ਪੰਦਰਵੇਂ ਵਿੱਤ ਦੀ ਕਿਸ਼ਤ ਆਣੀ ਹੈ। ਕੋਈ ਨਹੀਂ ਕੋਈ ਨਹੀਂ, ਪੰਦਰਵੇਂ ਵਿੱਤ ਦੀ ਕਿਸ਼ਤ ਆਉਣੀ ਹੈ। ਉਹ ਇੱਕ ਆਈ ਆ ਪਹਿਲੀ, ਦੂਜੀ ਆਉਣੀ ਹੈ। ਪੈਸੇ ਦੀ ਕੋਈ ਕਮੀ ਨਹੀਂ। ਇਹ ਤਾਂ ਪਹਿਲੀ ਸਰਕਾਰ ਹੈ, ਪਹਿਲੀ ਸਰਕਾਰ ਜਿਹਨੇ ਇਹ ਕਿਹਾ ਪੈਸੇ ਦੀ ਕਮੀ ਨਹੀਂ। ਉਹ ਪੁਰਾਣਾ ਤਾਂ ਇੱਕ ਉਰਦੂ ਦੇ ਸ਼ੇਰੋ ਸ਼ਾਇਰੀ ਸੁਣਾ ਕੇ ਹੀ ਬਾਅਦ ਚੋਂ ਕਹਿ ਦਿੰਦਾ ਸੀ, ਜਦੋਂ ਪੈਸੇ ਮੰਗਦੇ ਸੀ ਵੀ ਪੈਸੇ ਦੇ ਦੇ, ਅਖੀਰ ਚੋਂ ਕੀ ਕਹਿਣਾ ਸੀ? ਕਹਿੰਦਾ ਖਜ਼ਾਨਾ ਖਾਲੀ ਹੈ, ਪੀਪਾ ਖਾਲੀ ਹੈ। ਉਹ ਤਾਂ ਇਹ ਕਹਿੰਦਾ ਸੀ। ਕਦੇ ਅਸੀਂ ਕਿਹਾ, ਕਦੇ ਮੂੰਹੋਂ ਸੁਣਿਆ ਵੀ ਖਜ਼ਾਨਾ ਖਾਲੀ ਹੈ? ਇਹ ਖਜ਼ਾਨਾ ਕਦੇ ਵੀ ਖਾਲੀ ਨਹੀਂ, ਇਹ ਲੋਕਾਂ ਦਾ ਖਜ਼ਾਨਾ ਹੈ, ਲੋਕਾਂ ਨੇ ਭਰ ਕੇ ਰੱਖਣਾ ਹੈ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਪਿੰਡ ਦੇ ਮੁੰਡੇ ਨੂੰ ਕਿਸੇ ਨੂੰ ਬੱਸ ਖਵਾ ਦਿਓ, ਉਹਨੂੰ ਰੂਟ ਮੈਂ ਲੈ ਲਵਾਂ, ਸਮਝੋ ਨਾਲ ਦਾ ਉਹਨੂੰ ਰੂਟ ਮੈਂ ਹੈ ਨਾਲ ਕੰਮ ਲੱਗ ਜੂਗਾ, ਖੜੇ ਪੈਰ ਉਹਨੂੰ ਮੈਂ ਪੰਜ ਸੱਤ ਦਸ ਪਿੰਡਾਂ ਦਾ ਰੂਟ ਮੈਂ ਲੈ ਕੇ ਜਾਊਂ। ਇਹ ਤੁਰ ਕੇ ਫੇਰ ਹੋਊਗਾ ਵੀ ਆਵਾਂਗਾ।
ਆਓ ਜੀ।
ਅਜੇ ਕਈ ਰੱਖ ਦੋ ਉੱਥੇ, ਕਈ ਰੱਖ ਦੋ ਅਜੇ ਉੱਥੇ।
ਲੈ ਭਾਈ ਕੱਟ।
ਦੇਖਿਓ ਮਾਤਾ ਜੀ।
ਇੱਕ ਮਿੰਟ, ਇੱਕ ਮਿੰਟ, ਸਰਪੰਚ ਸਾਹਿਬ ਉਰੇ ਆਓ।
ਇੱਧਰ ਇੱਧਰ ਲੰਘ ਜਾਓ ਜੀ,
ਉਰੇ ਚਲੋ ਭਾਈ ਕੱਟੋ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਲੈ ਵੀ ਖਾਓ। ਲਓ ਸਰਪੰਚ ਸਾਹਿਬ, ਕਰੋ। ਲਓ ਜੀ, ਟੱਕ ਲਾਈ ਆ, ਫੜੋ।
ਹਾਂਜੀ, ਲਾਓ।
ਫੜੋ।
ਬਾਈ ਮਾੜਾ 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 ਆ ਦੇਖ ਲਿਓ।
ਹਟ ਜਾਓ, ਹਟ ਜਾਓ।
ਬਾਬਾ ਸਾਈਡ ਤੇ ਬਣੇ ਹੋਇਆ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਚਲੋ ਬਹੁਤ ਆ ਜੀ, ਰੋਡ ਤੇ ਪਏ ਹੋਏ ਬਹੁਤ ਆ, ਇਹਦਾ ਸ਼ਗਨ ਹੁੰਦਾ।
ਚੰਗਾ ਜੀ।